ਨਵੀਂ ਸਕਾਰਪੀਓ ਗੱਡੀ ਲੈ ਕੇ ਆਏ ਜੀ। ਪੂਰਾ ਧਮਾਕਾ ਕੀਤਾ ਜਾ ਰਿਹਾ ਜੀ। ਸਕਾਰਪੀਓ ਗੱਡੀ ਆ ਜੀ, ਤੇ ਦਿਓ ਮੁਬਾਰਕਾਂ। ਇੱਧਰ ਦੂਜਾ ਵੀ ਚਲਾਇਆ ਜਾ ਰਿਹਾ ਸਿਸਟਮ। ਵਾਹੀਆਂ ਵੀ ਚੜ੍ਹਾਈਆਂ ਜਾ ਰਹੀਆਂ ਜੀ, ਪਟਾਕੇ ਵਾਲੀਆਂ ਵਾਹੀਆਂ। ਤੇਲ ਚੋਰੀ ਗੁੜੀਆ, ਤੇਲ ਚੁੱਕੋ। ਨਵੀਂ ਚੀਜ਼ ਜਦੋਂ ਆਪਾਂ ਅੰਦਰ ਘਰੇ ਐਂਟਰ ਕਰਦੇ ਆ ਜੀ। ਤੇ ਆਉਣ ਦਿਓ ਬਾਈ ਜੀ। ਵਾਹ ਜੀ ਵਾਹ, ਸਕਾਰਪੀਓ ਘੈਂਟ ਗੱਡੀ ਆ ਬਾਈ ਜੀ, ਬਲੈਕ ਕਲਰ ਆ, ਜੈਡ ਬਲੈਕ। ਤੇ ਸਰਪੰਚ ਸਾਹਿਬ ਡਰਾਈਵਰੀ ਕਰ ਰਹੇ ਆ ਜੀ, ਸਾਡੇ ਜ਼ੋਨ ਪ੍ਰਧਾਨ ਸਾਹਿਬ ਬੈਠੇ ਹੋਏ ਆ ਤੇ ਇੱਧਰ ਰਾਣਾ ਸ਼ਾਹ ਜੀ ਵਧਾਈਆਂ ਦੇ ਰਹੇ, ਇੱਧਰ ਨਾਲ ਵੀਰ ਸਾਡੇ। ਸ਼ਾਹ ਜੀ, ਬਹੁਤ ਬਹੁਤ ਮੁਬਾਰਕਾਂ ਸਾਰੇ ਭਰਾਵਾਂ ਨੂੰ।
ਮੁਬਾਰਕਾਂ ਜੀ, ਮੁਬਾਰਕਾਂ ਤੁਹਾਨੂੰ
ਹੋਰ ਜੀ।
ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਪ੍ਰਧਾਨ ਜੀ, ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਮੁਬਾਰਕਾਂ ਸਾਰੇ ਭਰਾਵਾਂ ਨੂੰ, ਸਾਰੇ ਅੱਜ ਮਹਾਰਾਜ ਨੇ ਸੁਣੀ ਆ।
ਹਾਂਜੀ, ਹਾਂਜੀ।
ਭਰਾਵਾਂ ਨਾਲ ਰਲੇ ਆਪਾਂ ਸਾਰੇ ਜਾਣੇ।
ਬਿਲਕੁਲ।
ਸਾਰਿਆਂ ਨੂੰ ਮੁਬਾਰਕਾਂ ਜੀ, ਜਿੰਨੇ ਵੀ ਆਪਣੇ ਆ।
ਬਿਲਕੁਲ। ਤੇ ਕਿੱਥੋਂ ਲੈ ਕੇ ਆਏ ਗੱਡੀ ਜੀ ਇਹ?
ਇਹ ਜੀ ਪੱਟੀਓਂ ਏਜੰਸੀ 'ਚ ਬੁੱਕ ਕਰਾਈ ਸੀ, ਆਪਾਂ ਨੂੰ ਮਹੀਨਾ ਡੇਢ ਮਹੀਨਾ ਹੋ ਗਿਆ।
ਬਿਲਕੁਲ ਜੀ।
ਅੱਜ ਮਿਲੀ ਸੀ।
ਵਾਹ ਜੀ।
ਅੱਜ ਲੈ ਕੇ ਆਏ ਆ। ਸਰਪੰਚ ਸਾਹਿਬ ਹੋਏ ਜੀ, ਰਣਜੀਤ ਸਿੰਘ ਰਾਣਾ, ਮਤਲਬ ਵੀ ਮੈਂਬਰ ਸਾਹਿਬ ਹੋਏ ਜੀ, ਅਮਰੀਕ ਸਿੰਘ ਹੋਏ, ਸਾਰੇ ਆਪਣੇ ਗਏ ਪਰਿਵਾਰ ਦੇ।
ਮੈਂਬਰ ਫੌਜੀ ਭੈਣ ਭਰਾ ਜੀ ਨਾਲ ਗਏ ਸੀ ਜੀ, ਤੇ ਬੜੀ ਖੁਸ਼ੀ ਹੁੰਦੀ ਹੈ ਜੀ। ਤੇ ਕਦੋਂ ਕੁ ਦਾ ਸ਼ੌਂਕ ਸੀ ਵੀ ਜੇ ਲੈਣੀ ਆ ਤਾਂ ਲੈਣੀ, ਗੱਡੀ ਘੈਂਟ ਹੀ ਆ?
ਜੀ, ਸ਼ੌਂਕ ਬੜੇ ਚਿਰ ਦਾ ਹੈ ਜੀ, ਤੇ ਬਾਕੀ ਜਿਵੇਂ ਮਹਾਰਾਜ ਨੇ ਚਾਹਿਆ ਉਦੋਂ ਹੀ ਰੁਕਾਉਂਦਾ ਕੰਮ ਜੀ।
ਬਿਲਕੁਲ ਜੀ।
ਇਹ ਆ ਵੀ ਜਦੋਂ ਮਤਲਬ ਗੁੰਜਾਇਸ਼ ਹੋਵੇ ਉਦੋਂ ਗੱਲ ਬਣਦੀ ਆ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਚਲੋ ਬਿਲਕੁਲ ਜੀ, ਮਾਲਕ ਨੇ ਸੁਣੀ ਆ ਜੀ।
ਸ਼ੌਂਕ ਤੇ ਬੜੇ ਚਿਰ ਦਾ ਹੈ ਜੀ।
ਤੇ ਸਰਪੰਚ ਸਾਹਿਬ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ ਜੀ? ਆਪਣੇ ਵੀਰ ਨੂੰ ਦਿਓ ਮੁਬਾਰਕਾਂ, ਨਾਲੇ ਦੂਜੇ ਭਰਾਵਾਂ ਨੂੰ ਵੀ ਕਹੋ ਵੀ ਆਪਣੇ ਜ਼ੋਨ ਪ੍ਰਧਾਨ ਸਾਹਿਬ, ਮੈਂਬਰ ਸਾਹਿਬ ਹੋਣਾਂ ਗੱਡੀ ਲੈ ਕੇ ਆਏ ਆ, ਤੇ ਕੀ ਕਹਿਣਾ ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਬਹੁਤ ਖੁਸ਼ੀ ਦੀ ਗੱਲ ਆ, ਸਾਡੇ ਮੈਂਬਰ ਪੰਚਾਇਤ ਸਰਦਾਰ ਕਾਰਜ ਸਿੰਘ ਨੂੰ ਗੱਡੀ ਦੀ ਦਾਤ ਬਖਸ਼ੀ ਮਹਾਰਾਜ ਨੇ, ਅੱਜ ਘਰੇ ਆਈ ਆ। ਬਹੁਤ ਬਹੁਤ ਮੁਬਾਰਕਾਂ ਵੀਰ ਨੂੰ, ਸੁਹੰਡਣੀ ਹੋਵੇ ਦਿਨ ਰਾਤ ਚੌਗੁਣੀ।
ਬਿਲਕੁਲ ਜੀ।
ਮਹਾਰਾਜ ਇਹਨਾਂ ਨੂੰ ਤਰੱਕੀ ਬਖਸ਼ੇ।
ਤਰੱਕੀ ਬਖਸ਼ੇ। ਤੇ ਇੱਧਰ ਸਾਡੇ ਰਾਣਾ ਸ਼ਾਹ ਜੀ, ਹਾਂਜੀ, ਤੁਸੀਂ ਵੀ ਰਾਣਾ ਸ਼ਾਹ ਜੀ ਦਿਓ, ਵੇਖੋ ਭਰਾਵਾਂ ਨੂੰ ਖੁਸ਼ੀ ਹੁੰਦੀ ਆ ਪੂਰੀ, ਕੀ ਕਹਿਣਾ ਚਾਹੁੰਦੇ ਜੀ?
ਬਹੁਤ ਖੁਸ਼ੀ ਵਾਲੀ ਗੱਲ ਹੈ ਜੀ, ਸਾਡੇ ਵੱਡੇ ਵੀਰ ਕਾਰਜ ਸਿੰਘ ਮੈਂਬਰ ਪੰਚਾਇਤ ਨੂੰ ਅੱਜ ਮਹਾਰਾਜ ਨੇ ਗੱਡੀ ਦੀ ਦਾਤ ਬਖਸ਼ੀ ਆ। ਬਹੁਤ ਬਹੁਤ ਇਹਨਾਂ ਨੂੰ ਮੁਬਾਰਕਾਂ ਹੋਣ, ਮਹਾਰਾਜ ਗੱਡੀ ਸੁਹੰਡਣੀ ਨੂੰ ਕਰੇ।
ਵਾਹ ਜੀ ਵਾਹ, ਬਹੁਤ ਵਧੀਆ ਗੱਲ ਹੈ ਜੀ। ਤੇ ਇੱਧਰ ਸਾਡੇ ਫੌਜੀ ਸਾਹਿਬ।
ਹਾਂਜੀ। ਗੱਡੀ ਤੇ ਬਹੁਤ ਬਹੁਤ ਮੁਬਾਰਕਾਂ ਹੋਣ।
ਬਿਲਕੁਲ ਜੀ, ਬਿਲਕੁਲ। ਫੌਜੀ ਸਾਹਿਬ, ਕਿਉਂਕਿ ਇਹਨਾਂ ਨੂੰ ਵੀ ਬੜੀ ਨੌਲੇਜ ਆ ਗੱਡੀਆਂ ਬਾਰੇ, ਤੇ ਵੀਰ ਸਾਰੇ ਗਏ ਸੀ ਨਾਲ। ਤੇ ਕਰੋ ਵੀਡੀਓ ਸ਼ੇਅਰ, ਬਾਕੀ ਜਿਹੜੇ ਜਿਹੜੇ ਵੀਰਾਂ ਤੱਕ ਵੀਡੀਓ ਪਹੁੰਚਦੀ ਆ, ਜ਼ਰੂਰੀ ਦਿਓ ਮੁਬਾਰਕਾਂ ਭਰਾ ਨੂੰ ਜੀ।